ਬਹੁਤ ਜ਼ਿਆਦਾ ਦੁੱਖ ਆ ਜੀ, ਥੋੜਾ ਨਹੀਂ ਗਾ।
ਠੀਕ ਹੈ ਜੀ।
ਹਾਂਜੀ।
ਨਹੀਂ, ਤੁਸੀਂ ਇਮੋਸ਼ਨਲ ਨਹੀਂ ਹੋਣਾ, ਕੁਝ ਨਹੀਂ ਹੁੰਦਾ ਵੀਰੇ ਨੂੰ, ਤੇ ਤੁਹਾਡਾ ਬਹੁਤ ਪਿਆਰ ਹੋਣਾ ਜੀ।
ਅਸੀਂ ਤਾਂ ਤੰਦਰੁਸਤ, ਹਾਂਜੀ, ਬਹੁਤ ਪਿਆਰਾ, ਤੰਦਰੁਸਤੀ ਦੇਵੇ ਪਰਮਾਤਮਾ ਅੱਗੇ ਹੀ।
ਚਾਚੇ ਦਾ ਵਾਰ-ਵਾਰ ਅੱਖਾਂ ਸਾਹਮਣੇ ਚਿਹਰਾ ਹੀ ਆਉਂਦਾ ਵੀ ਕੀ ਪਤਾ ਨਹੀਂ ਰੱਬ ਨੇ ਕੀ ਕਹਿਰ ਕਰਤਾ ਉਹਨਾਂ 'ਤੇ। ਜਦੋਂ ਆਉਣਾ ਉਹਨਾਂ ਨੇ ਬਹੁਤ ਲਾਡ ਪਿਆਰ ਨਾਲ ਮਿਲ ਕੇ ਜਾਣਾ ਸਾਨੂੰ ਸਾਰਿਆਂ ਨੂੰ।
ਤੁਸੀਂ ਰੋਣਾ ਨਹੀਂ, ਇਹ ਗੁੜੀਆ ਬਹੁਤ ਪਿਆਰੀ ਹੈ। ਭੈਣੇ ਰੋਣਾ ਨਹੀਂ। ਇਸ ਅੱਜ ਬਹੁਤ ਦੁੱਖ ਹੋਇਆ ਹੋਣਾ ਅੱਜ।
ਹਾਂਜੀ, ਬਹੁਤ ਜ਼ਿਆਦਾ ਦੁੱਖ ਆ ਜੀ, ਥੋੜਾ ਨਹੀਂ ਗਾ।
ਠੀਕ ਹੈ ਜੀ।
ਹਾਂਜੀ।
ਨਹੀਂ, ਤੁਸੀਂ ਇਮੋਸ਼ਨਲ ਨਹੀਂ ਹੋਣਾ, ਕੁਝ ਨਹੀਂ ਹੁੰਦਾ ਵੀਰੇ ਨੂੰ, ਤੇ ਤੁਹਾਡਾ ਬਹੁਤ ਪਿਆਰ ਹੋਣਾ ਜੀ।
ਅਸੀਂ ਤਾਂ ਤੰਦਰੁਸਤ, ਹਾਂਜੀ, ਬਹੁਤ ਪਿਆਰਾ, ਤੰਦਰੁਸਤੀ ਦੇਵੇ ਪਰਮਾਤਮਾ ਅੱਗੇ ਹੀ ਅਰਦਾਸ ਆ ਸਾਡੀ ਤਾਂ ਵੀ।
ਤੁਸੀਂ ਤਾਂ ਨਿੱਕਾ ਜਿਹਾ ਹੁੰਦਾ ਉਹਨੂੰ ਜਵਾਨ ਹੁੰਦਾ ਤੇ।
ਹਾਂਜੀ ਹਾਂਜੀ, ਨਿੱਕਾ ਹੀ ਦੇਖਿਆ ਹੋਇਆ ਸਾਡਾ।
ਠੀਕ ਹੈ ਜੀ।
ਹਾਂਜੀ, ਛੋਟਾ ਹੀ ਸੀਗਾ ਜਦੋਂ।
ਨਹੀਂ, ਇਹ ਮਾਤਾ ਕਿਉਂਕਿ ਕਲਾਕਾਰ ਹੁੰਦੇ ਨੇ, ਉਹ ਤਾਂ ਬਾਹਰ ਰਹਿੰਦੇ ਨੇ, ਫਿਰ ਵੀ ਨਹੀਂ ਤੁਹਾਡੀਆਂ ਅੱਖਾਂ ਦੇ ਵਿੱਚ ਅਥਰੂ ਇਸ।
ਨਹੀਂ ਜੀ, ਸਾਡੀ ਅੱਖਾਂ ਦੇ ਸਾਹਮਣੇ, ਹਾਂਜੀ, ਉਹ ਤਾਂ ਹੀ ਆਉਂਦੇ ਜੀ। ਬੱਚਾ ਬਹੁਤ ਸਿਆਊ ਸੀ, ਬਹੁਤ ਲਾਇਕ ਸੀ।
ਅੱਛਾ ਜੀ।
ਜਦੋਂ ਉਹਨੇ ਆਉਣਾ ਕਿਤੇ ਮਿਲਣਾ, ਭੱਜ ਕੇ ਮਿਲਣਾ, ਕੋਈ ਐਂ ਹੈ ਨਹੀਂ ਸੀਗਾ ਵੀ ਉਹਦੇ 'ਚ ਕੋਈ ਮਾਲਕ ਮਜਾਜ ਤਾਂ ਜਮ੍ਹਾਂ ਹੀ ਨਹੀਂ ਸੀਗਾ ਉਹਦੇ ਵਿੱਚ।
ਠੀਕ ਹੈ। ਲੱਗਦਾ ਹੈਗਾ ਪਰਿਵਾਰ ਤੇ ਕਿਤੇ ਨਾ ਕਿਤੇ ਦੁੱਖਾਂ ਦੇ ਕਹਿਰ ਵਾਲੀ ਗੱਲ ਹੈ, ਕਿਉਂਕਿ ਪਹਿਲਾਂ ਉਹਨਾਂ ਦੇ ਪਿਤਾ ਜੀ ਦਾ ਵੀ ਦੇਹਾਂਤ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਉਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋਇਆ ਵਾ।
ਠੀਕ ਹੈ ਜੀ।
ਤੇ
ਅੱਛਾ, ਤੁਸੀਂ ਉਦੋਂ ਕੀ ਕੰਮ ਕਰੀ ਜਾਂਦੇ ਸੀ ਘਰ ਦੇ ਵਿੱਚ ਜਦੋਂ ਖਬਰ ਮਿਲੀ ਹੈ?
ਅਸੀਂ ਤਾਂ ਜੀ, ਮੈਂ ਤਾਂ ਬੈਠੀ ਸੀਗੀ, ਮੈਨੂੰ ਤਾਂ 4:30 ਵਜੇ ਹੁਣ ਸ਼ਾਮ ਨੂੰ ਪਤਾ ਲੱਗਿਆ।
ਠੀਕ ਹੈ ਜੀ।
ਹਾਂਜੀ।
ਤੇ ਉਦੋਂ ਫਿਰ ਮਾਂ ਜਿਹੜਾ ਕੰਮ ਕਰਦੀ ਹੋਏਗੀ ਉਹ ਵਿੱਚ ਹੀ ਰਹਿ ਗਈ।
ਕਿੱਥੇ ਜੀ, ਧਾਰਾਂ ਧੂਰਾਂ ਸਭ ਕੁਛ ਵਿੱਚੇ ਹੀ ਪਈਆਂ ਨੇ, ਬਸ ਜੀਅ ਨਹੀਂ ਕਰਦਾ ਕਿਸੇ ਕੰਮ ਨੂੰ। ਹਾਂ, ਉਵੇਂ ਤਾਂ ਬਸ।
ਠੀਕ ਹੈ। ਨਹੀਂ, ਲੱਗਦਾ ਤਾਂ ਹੈਗਾ ਵੀ ਰਾਜਵੀਰ ਜਵੰਦੇ ਨੇ ਇੰਨਾ ਪਿਆਰ ਖੱਟਿਆ, ਨਹੀਂ ਤਾਂ ਆਪਾਂ ਦੁਨੀਆ ਦੇ ਵਿੱਚ ਇੰਨੀਆਂ ਚੀਜ਼ਾਂ ਹੁੰਦੀਆਂ ਨਹੀਂ, ਆਪਾਂ ਫਿਕਰ ਜੀ ਨਹੀਂ ਕਰਦੇ।
ਹਾਂਜੀ ਹਾਂਜੀ, ਇਹ ਤਾਂ ਹੈਗਾ ਹੀ ਹੈ ਜੀ, ਪ੍ਰੇਮ ਆ ਉਹਦਾ ਪਿੰਡ ਦੇ ਨਾਲ, ਬਹੁਤ ਜ਼ਿਆਦਾ ਪ੍ਰੇਮ ਸੀਗਾ, ਛੋਟਾ ਨਹੀਂ, ਹਰੇਕ ਬੱਚਾ ਬੱਚਾ ਉਹਨੂੰ ਤਾਂ ਬਸ ਯਾਦ ਕਰਦਾ।
ਠੀਕ ਹੈ। ਠੀਕ ਹੈ। ਤੁਸੀਂ ਮਿਲਦੇ ਸੀਗੇ ਕਦੇ?
ਹਾਂਜੀ, ਅਸੀਂ ਮਿਲੇ, ਸਾਡੇ ਘਰਾਂ ਦਾ ਹੀ ਆ, ਅਸੀਂ ਆਦੇ ਸਾਡੇ ਕੋਲੇ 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 ਘਰ ਨੇ।
ਠੀਕ ਹੈ ਜੀ।
ਹਾਂਜੀ, ਜਦੋਂ ਆਉਣਾ ਉਹਨੇ ਮਿਲ ਕੇ ਜਾਣਾ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਠੀਕ ਹੈ।
ਹਾਂਜੀ, ਮਗਰ
ਹੁਣ ਦਿਮਾਗ ਦੇ ਵਿੱਚੋਂ ਚਿਹਰਾ ਘੁੰਮਦਾ ਹੋਣਾ, ਕਿਉਂਕਿ ਮੈਂ ਜਿੰਨੀਆਂ
ਹਾਂਜੀ ਹਾਂਜੀ, ਬਾਹਰ ਵਕਤ ਉਵੇਂ ਘੁੰਮੀ ਜਾਂਦਾ ਜੀ ਚਿਹਰਾ ਤਾਂ, ਮੂਹਰੇ ਮੂਹਰੇ ਤੁਰਿਆ ਫਿਰਦਾ ਜਦਾਂ ਪਤਾ ਲੱਗਿਆ ਵਾ ਸਾਨੂੰ।
ਠੀਕ ਹੈ।
ਹਾਂਜੀ।
ਕਿਉਂਕਿ ਮੈਨੂੰ ਲੱਗਦੀ ਰਾਜਵੀਰ ਜਵੰਦਾ ਐਸੀ ਸ਼ਖਸੀਅਤ ਆ ਜਿਹੜਾ ਹਮੇਸ਼ਾ ਖੁਸ਼ ਹੀ ਰਹਿੰਦਾ ਸੀ।
ਖੁਸ਼ ਹੀ ਰਹਿਣਾ ਜੀ ਉਹਨੇ, ਜਿੱਥੇ ਮਿਲਣਾ ਉਹਨੇ ਕਦੇ ਐਂ ਬੁਲਾਏ ਤੋਂ ਬਿਨਾਂ ਕਦੇ ਲੰਘਿਆ ਹੀ ਨਹੀਂ ਸੀਗਾ।
ਠੀਕ ਹੈ।
ਹਾਂਜੀ ਹਾਂਜੀ, ਉਹਦੇ ਚਾਚਾ ਜੀ ਦਾ ਘਰ ਆ ਸਾਡੇ ਨਾਲ ਉੱਥੇ ਮਗਰ, ਤੇ ਉੱਥੇ ਜਾਣਾ, ਉੱਧਰ ਜਾਣੀ, ਐਂ ਕਦੇ ਨਹੀਂ ਸੀਗਾ ਵੀ ਮਿਲ।
ਠੀਕ ਹੈ ਜੀ। ਨਹੀਂ, ਹੁਣ ਪਰਿਵਾਰ ਪਿੰਡ ਰਹਿੰਦਾ ਸੀ ਜਾਂ ਫਿਰ ਪਰਿਵਾਰ ਕਿਤੇ ਹੋਰ ਰਹਿੰਦਾ?
ਨਹੀਂ, ਆਉਂਦਾ ਜੀ, ਪਿੰਡ ਆਉਂਦਾ ਵਾ।
ਨਹੀਂ, ਵੈਸੇ ਪਰਿਵਾਰ ਵੀ ਇੱਥੇ ਰਹਿੰਦਾ ਸੀ?
ਹਾਂਜੀ ਹਾਂਜੀ, ਪਰਿਵਾਰ ਇੱਥੇ ਹੀ ਰਹਿੰਦਾ ਸੀ, ਪਿਛਲੇ ਸਾਲ ਹੀ ਗਏ ਨੇ ਬੱਚੇ ਉੱਥੇ ਪੜ੍ਹਨ ਲਾਏ ਉਹਨੇ ਲਿਜਾ ਕੇ।
ਅੱਛਾ, ਚੰਡੀਗੜ੍ਹ।
ਪਹਿਲਾਂ ਹਾਂਜੀ, ਪਹਿਲਾਂ ਤਾਂ ਇੱਥੇ ਹੀ ਸੀਗੇ।
ਅੱਛਾ, ਹੁਣ ਉਹਦੇ ਘਰ 'ਚ ਕੌਣ ਕੌਣ ਨੇ? ਉਹਦੇ ਮਾਤਾ ਜੀ ਨੇ?
ਮਾਤਾ ਜੀ ਵੀ ਨੇ, ਤਾਇਆ ਆਹ ਚਾਚਾ ਜੀ ਆ ਉਹਦੇ, ਤਾਇਆ, ਦੋ ਚਾਚੇ ਨੇ।
ਠੀਕ ਹੈ। ਠੀਕ ਹੈ, ਵੱਡਾ ਪਰਿਵਾਰ ਆ।
ਹਾਂਜੀ, ਉਹਨਾਂ ਦਾ ਪਰਿਵਾਰ, ਹਾਂਜੀ, ਵੱਡਾ ਪਰਿਵਾਰ।
ਹੁਣ ਇੱਥੇ ਨੇ ਉਹਦੇ ਚਾਚਾ ਜੀ ਵਗੈਰਾ?
ਹਾਂਜੀ, ਇੱਥੇ ਹੀ ਨੇ।
ਠੀਕ ਹੈ।
ਹਾਂਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ ਜਦੋਂ ਇਹ ਦੁੱਖ ਦੀ ਖਬਰ ਸੁਣੀ ਹੈ ਜੀ?
ਹਾਂਜੀ, ਰਾਜਵੀਰ ਸ਼ੁਰੂ ਤੋਂ ਬਹੁਤ ਲਾਇਕ ਹੈ ਮੁੰਡਾ ਅਤੇ ਮੇਰੇ ਦੋ ਬੇਟੇ ਤਰਲੋਚਨ ਅਤੇ ਹਰਿੰਦਰਜੀਤ, ਉਹਨਾਂ ਨਾਲ ਸ਼ੁਰੂ ਤੋਂ ਬਹੁਤ ਪਿਆਰ ਆ ਅਤੇ ਉਹ ਬਹੁਤ ਰਿਸਪੈਕਟ ਕਰਦਾ ਸੀਗਾ ਮੈਨੂੰ ਆਪਦੇ ਬੱਚਿਆਂ ਜਿੰਨਾ ਉਹਦਾ ਪਿਆਰ ਹੁੰਦਾ।
ਜੀ।
ਬਾਹਰ ਅੰਦਰ ਵੀ ਜਦੋਂ ਮੈਨੂੰ ਕਿਸੇ ਨੇ ਪੁੱਛਣਾ ਤੁਹਾਡਾ ਪਿੰਡ ਕਿਹੜਾ, ਮੈਂ ਕਹਿਣਾ ਪੋਨਾ।
ਠੀਕ ਹੈ ਜੀ।
ਅਤੇ ਉਹ ਕਹਿੰਦੇ ਉਹ ਪੋਨਾ ਜਿਹੜਾ ਰਾਜਵੀਰ ਜਿੱਥੋਂ ਦਾ ਗਾਇਕ ਆ। ਅਤੇ ਮੈਂ ਕਿਹਾ ਹਾਂ, ਜਾਣੀ ਉਹਦੇ ਨਾਲ ਸਾਡਾ ਨਾ ਪਿੰਡ ਬਹੁਤ ਰੌਸ਼ਨ ਆ ਜਿਹੜਾ ਉਹਦਾ ਗਾਇਕ ਸੀ ਅਤੇ ਬਹੁਤ ਵਧੀਆ ਮੁੰਡਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਵੱਧ ਮੈਂ ਹੁਣ ਬੋਲ ਨਹੀਂ ਸਕਦੀ।
ਨਹੀਂ, ਠੀਕ ਹੈ। ਅੱਛਾ, ਇਹ ਛੋਟੀ ਜਿਹੀ ਗੁੱਡੀ ਹੈ, ਤੂੰ ਕਾਹਤੋਂ ਰੋਨੀ ਆ? ਹੋ ਜਾਣਾ ਠੀਕ। ਅੱਛਾ, ਤੁਸੀਂ ਅੱਛਾ, ਇਮੋਸ਼ਨਲ ਰਾਜਵੀਰ ਵਰਕੇ ਕਰਕੇ ਹੋ ਬਾਈ ਕਰਕੇ? ਠੀਕ ਹੈ। ਮਿਲੇ ਸੀ ਬਾਈ ਨੂੰ ਕਦੇ?
ਚਾਚੇ ਦਾ ਵਾਰ-ਵਾਰ ਅੱਖਾਂ ਸਾਹਮਣੇ ਚਿਹਰਾ ਹੀ ਆਉਂਦਾ ਵੀ ਕੀ ਪਤਾ ਨਹੀਂ ਰੱਬ ਨੇ ਕੀ ਕਹਿਰ ਕਰਤਾ ਉਹਨਾਂ 'ਤੇ।
ਠੀਕ ਹੈ,
ਜਦੋਂ ਆਉਣਾ ਉਹਨਾਂ ਨੇ ਬਹੁਤ ਲਾਡ ਪਿਆਰ ਨਾਲ ਮਿਲ ਕੇ ਜਾਣਾ ਸਾਨੂੰ ਸਾਰਿਆਂ ਨੂੰ।
ਠੀਕ ਹੈ। ਨਹੀਂ ਨਹੀਂ, ਤੁਸੀਂ ਰੋਣਾ ਨਹੀਂ, ਇਹ ਗੁੜੀਆ ਬਹੁਤ ਪਿਆਰੀ ਹੈ। ਭੈਣੇ ਰੋਣਾ ਨਹੀਂ। ਇਸ ਛੋਟੀ ਜਿਹੀ ਭੈਣ ਆ ਸਾਡੀ। ਤਾਂ ਜਿੰਨੀਆਂ ਵੀ ਇੱਥੇ ਮਾਤਾਵਾਂ ਭੈਣਾਂ ਨੇ, ਮਾਤਾ ਬਹੁਤ ਦੁੱਖ ਦੀ ਖਬਰ ਹੋਈ ਹੈ ਜੀ।